ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਸੇਵਾਦਾਰ।
ਕੀ ਮਸਲਾ ਜੀ ਜਿੱਥੇ ਤੁਸੀਂ ਪਹੁੰਚੇ?
ਮਸਲਾ ਜਿਹੜਾ ਜੀ, ਇਹ ਜਿਹੜੀ ਜ਼ਮੀਨ ਆ, ਜਾਇਦਾਦ ਹੈ, ਖਾਲਸਾ ਪੰਥ ਦੀ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਨਾਂ ਤੇ ਇੱਕ ਪਰਿਵਾਰ ਨੇ ਕਰਾਈ ਸੀ। ਉਹਨਾਂ ਦਾ ਇੱਕੋ ਇੱਕੋ ਲੜਕਾ ਸੀਗਾ। ਪੁਰਾਤਨ ਸਮੇਂ ਦੇ ਵਿੱਚ ਤੇ ਜਦੋਂ ਉਹ ਚੜ੍ਹਾਈ ਕਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਨੇ ਇਹ ਪੰਥ ਦੇ ਨਾਂ ਕਰ ਦਿੱਤੀ ਜ਼ਮੀਨ। ਤੇ ਇਹ ਜਿਹੜੀ ਸੰਸਥਾ ਬਣੀ ਆ, ਇਹਨਾਂ ਨੇ ਕੀਤਾ ਹੈ ਤੇ ਖਾਲਸਾ ਪੰਥ ਦੀ ਸਾਰੀ ਜਾਇਦਾਦ ਸੀ, ਪਰ ਇਹਨਾਂ ਨੇ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇਹਨੂੰ ਮਹਿੰਗੇ ਭਾਅ ਜਿਹੜੀ ਆ ਉਹ ਵੇਚ ਕੇ ਤੇ ਵਰਤ ਲਿਆ ਵਾ। ਤੇ ਹੁਣ ਪਤਾ ਲੱਗਾ ਇਹ ਇੱਥੇ ਸਾਡਾ ਵੀਰ ਹੈ ਇੱਕ ਕੋਹਲੀ, ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਕੋਰਟ ਕੇਸ ਲੜ ਰਿਹਾ ਸੀਗਾ, ਉਹਦੀਆਂ ਤਰੀਕਾਂ ਵੀ ਹੁਣ ਲਾਗੇ ਆ ਗਈਆਂ। ਤੇ ਅਸੀਂ ਤੇ ਅੱਜ ਇੱਥੇ ਪਹੁੰਚੇ ਆ, ਜਦੋਂ ਸਾਰੀ ਇਹਦੀ ਛਾਣਬੀਣ ਕੀਤੀ ਆ, ਜਿਹੜੇ ਕਾਗਜ਼ ਵੀ ਸਾਨੂੰ ਮਿਲੇ ਆ, ਉੱਥੇ ਦੋਹਾਂ ਦਸਵੇਂ ਪਾਤਸ਼ਾਹ ਦਾ ਨਾਮ ਆ। ਤੇ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਿੰਨੀ ਇਹ ਜਿਹੜੀ ਜਾਇਦਾਦ ਆ, ਇਹ ਖਾਲਸਾ ਪੰਥ ਦੇ ਹਵਾਲੇ ਕੀਤੀ ਜਾਵੇ, ਜੋ ਕਿ ਇਹ ਗਰੀਬ ਪਰਿਵਾਰਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਹਸਪਤਾਲਾਂ ਵਾਸਤੇ ਕੰਮ ਆ।
ਲੇਕਿਨ ਪੁਰਾਤਨ ਜਗ੍ਹਾ ਜਿਹੜੀ ਆ, ਉਹਨੂੰ ਕੋਈ ਬੰਦਾ ਵੇਚ ਨਹੀਂ ਸਕਦਾ। ਇਸ ਹਿਸਾਬ ਨਾਲ ਤੇ ਮਹਾਰਾਜਾ ਰਣਜੀਤ ਸਿੰਘ ਦੀ ਵੀ ਬਹੁਤ ਸਾਰੀ ਪ੍ਰਾਪਰਟੀ ਆ, ਉਹ ਵੀ ਲੋਕ ਵੇਚ ਕੇ ਕੋਈ ਹੋਰ ਜਗ੍ਹਾ ਵੀ ਖਰੀਦ ਸਕਦੇ, ਲੇਕਿਨ ਉਹ ਕਹਿ ਰਹੇ ਕਿ ਅਸੀਂ ਜਗ੍ਹਾ ਖਰੀਦ ਰਹੇ ਹਾਂ ਨਾਲ ਨਾਲ ਕਿ ਤਾਂ ਜੋ ਕਿ ਹੋਰ ਸੰਸਥਾ ਬਿਲਡ ਹੋ ਸਕੇ।
ਬਿਲਕੁਲ ਜੀ, ਉਹ ਵੀਰ ਇਹ ਗੱਲ ਕਰ ਰਿਹਾ ਸੀ, ਨਾਲ ਉਹਨੇ ਇਹ ਵੀ ਗੱਲ ਕੀਤੀ ਆ, ਇੱਕ ਤੁਸੀਂ ਉਹ ਨੋਟ ਕੀਤੀ ਹੋਣੀ ਆ ਕਿ ਜਿਹੜੇ ਐਸਡੀਐਮ ਦੀ ਤੁਸੀਂ ਸਵਾਲ ਕੀਤਾ ਪ੍ਰਸ਼ਾਸਨ ਦੇ, ਉਹਨਾਂ ਕਿਹਾ ਕਿ ਜਦੋਂ ਅਸੀਂ ਕਾਗਜ਼ ਪੱਤਰ ਦਿੰਦੇ ਆ, ਉਹ ਗੋਲ-ਮੋਲ ਕਰ ਦਿੰਦੇ ਆ। ਇਹ ਅਫਸਰਾਂ ਨੂੰ ਇਸ ਤਰ੍ਹਾਂ ਕੋਈ ਵੀ ਅਫਸਰ ਨਹੀਂ ਕਰਦਾ ਕਿ ਉਹ ਕਾਗਜ਼ ਗੋਲ-ਮੋਲ ਕਰ ਦੇਣ। ਇਹਨਾਂ ਕੋਲ ਕਾਗਜ਼ ਪੱਤਰ ਹੈ ਹੀ ਕੋਈ ਨਹੀਂ ਆ। ਤੇ ਅੱਜ ਜੇ ਇਹ ਸੰਸਥਾ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਖਾਲਸਾ ਪੰਥ ਦੀ ਜਾਇਦਾਦ ਆ ਬਹੁਤ ਵੱਡੇ ਪੱਧਰ ਤੇ, ਤੇ ਜੇ ਉਹ ਵੇਚਣੀ ਚਾਹਣ, ਇਹ ਇੱਕ ਕਿੱਲਾ ਵੀ ਇੱਧਰ ਉੱਧਰ ਕਰ ਸਕਦੇ ਆ, ਕਨਾਲ ਮਰਲਾ ਵੀ ਕਰ ਸਕਦੇ ਆ। ਇਹ ਨਹੀਂ, ਕੋਈ ਵੀ ਸੰਸਥਾ ਜਿਹੜੀ ਆ ਉਹ ਵੇਚ ਨਹੀਂ ਸਕਦੀ, ਉਹ ਉਹਨੂੰ ਵਧਾ ਸਕਦੀ ਆ, ਉਹ ਤੇ ਕਾਰੋਬਾਰ ਕਰ ਸਕਦੀ ਆ, ਉਹਨੂੰ ਸੰਸਥਾ ਵਾਸਤੇ, ਧਰਮ ਵਾਸਤੇ।
ਕਮੇਟੀਆਂ ਦੇ ਜੋ ਸੰਤ ਸਿੰਘ ਸੁੱਖਾ ਸਿੰਘ ਦੀ ਜ਼ਮੀਨ 30 ਕਿੱਲੇ ਇੱਥੇ ਦੱਸੀ ਜਾਂਦੀ ਤੇ ਕਾਗਜ਼ ਵੀ ਸਾਨੂੰ ਉਹਨਾਂ ਨੇ ਦੇ ਦਿੱਤੇ ਆ। ਇਹਦੇ ਵਿੱਚੋਂ ਤਕਰੀਬਨ ਸਾਰੀ ਜ਼ਮੀਨ ਤਾਂ ਨਹੀਂ ਆਪਾਂ ਕਹਿ ਸਕਦੇ, ਕੁਝ ਜ਼ਮੀਨ ਦੇ ਵਿੱਚ ਸਕੂਲ ਆ ਜਾਂ ਹੋਰ ਸੰਸਥਾ ਵਾ। ਬਾਕੀ ਇਹਨਾਂ ਸਾਰੀ ਜ਼ਮੀਨ ਅਰਬਾਂ ਖਰਬਾਂ ਰੁਪਈਆਂ ਦੀ ਸੇਲ ਕਰਕੇ ਤੇ ਇੱਕ 15 ਕਰੋੜ ਦੀ ਜਗ੍ਹਾ ਇਹਨਾਂ ਲਈ ਆ, ਅਰਬਾਂ ਖਰਬਾਂ ਦੀ ਵੇਚ ਕੇ। ਇੱਕ ਇਹਨਾਂ ਨੇ 60 ਲੱਖ ਦੀ, 60 ਕਰੋੜ ਦੀ, ਕਿੰਨੇ ਕਰੋੜ? 60 ਕਰੋੜ ਦੀ ਕੋਠੀ ਇਹਨਾਂ ਨੇ ਲਈ ਉੱਥੇ ਲਾਰੈਂਸ ਰੋਡ ਦੇ ਉੱਤੇ।
ਠੀਕ ਹੈ।
ਮਾਰ ਰੋਡ ਤੇ, ਮਾਰ ਰੋਡ ਤੇ। ਹੁਣ ਤੁਸੀਂ ਇਹ ਦੱਸੋ ਵੀ ਇੱਕ ਕਲਗੀਧਰ ਪਾਤਸ਼ਾਹ ਦੇ ਨਾਂ ਤੇ ਜ਼ਮੀਨ ਹੋਵੇ, ਖਾਲਸਾ ਪੰਥ ਦੀ ਵਿਰਾਸਤੀ ਜ਼ਮੀਨ ਉੱਤੇ ਲਿਖਿਆ ਵਾ ਰਜਿਸਟਰੀ ਦੇ ਉੱਤੇ, ਉਹ ਕਿਹੜੇ ਬੰਦੇ ਨੂੰ ਅਧਿਕਾਰ ਹੈ ਵੀ ਉਹ ਜ਼ਮੀਨ ਵੇਚ ਕੇ ਤੇ ਆਪਣੇ ਐਸ਼ੋ ਆਰਾਮ ਲਈ ਉਹਨੂੰ ਵਰਤੇ? ਉਹ 30 ਕਿੱਲੇ ਜ਼ਮੀਨ ਜਿਹੜੀ ਆ, ਉਹਦੇ ਵਿੱਚੋਂ ਹੋਰ ਇਹਨਾਂ ਨੂੰ ਸੰਸਥਾ ਬਣਾਉਣੀਆਂ ਚਾਹੀਦੀਆਂ ਸੀ, ਬਲਕਿ ਉਹ 30 ਕਿੱਲੇ ਜ਼ਮੀਨ ਖਰਾਬ ਨਹੀਂ ਸੀ ਕਰਨੀ ਚਾਹੀਦੀ। ਅੱਜ ਉਹ 30 ਕਿੱਲੇ ਇੱਥੇ ਜ਼ਮੀਨ ਹੁੰਦੀ, ਉਹਦੇ ਵਿੱਚ ਕਾਲਜ ਜਿਸ ਤਰ੍ਹਾਂ ਇਹਨਾਂ ਬਣਾਏ ਆ, ਹੋਰ ਸਹੂਲਤਾਂ ਵਾਸਤੇ, ਕੋਈ ਐਜੂਕੇਸ਼ਨ ਵਾਸਤੇ ਕੋਈ ਖੋਲ੍ਹੇ ਜਾਂਦੇ, ਹਸਪਤਾਲ ਵੀ ਖੁੱਲ ਸਕਦਾ ਸੀ, ਪਰ ਇਹਨਾਂ 30 ਕਿੱਲੇ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ ਆਪਣੇ ਰਿਸ਼ਤੇਦਾਰ ਐਰਾ ਵਗੈਰਾ ਨੂੰ ਦੇ ਕੇ ਤੇ ਉਹ ਖਰਾਬ ਕਰ ਦਿੱਤੀ ਆ। ਆਪਾਂ ਦੇ ਡੀਸੀ ਸਾਹਿਬ ਨੂੰ ਇਹੋ ਕਰਾਂਗੇ ਮੰਗ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਖਾਲਸਾ ਪੰਥ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਰਿਆਂ ਨੂੰ। ਤੇ ਜਿਹੜਾ ਇਹ ਵੀਰ ਸਾਡਾ ਕੋਹਲੀ ਸਾਹਿਬ ਇਹ ਲੜ ਰਹੇ ਆ, ਇਹਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਰੀ ਕੌਮ ਵਾਸਤੇ ਵੀ ਜਾਣੀ ਕਿ ਲੜਾਈ ਲੜੀ ਆ। ਇਹ ਨਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨਾਮ ਦੇ ਨਾਂ ਤੇ ਤੇ ਖਾਲਸਾ ਪੰਥ ਦੇ ਨਾਂ ਤੇ ਵਿਰਾਸਤ ਆ। ਇਹਨਾਂ ਨੂੰ ਕੋਈ ਅਧਿਕਾਰ ਨਹੀਂ ਵੇਚਣ ਦਾ, ਇਹਨਾਂ ਨੇ ਵੇਚੀ ਆ ਤੇ
ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਹੋਰ ਜਗ੍ਹਾ।